ਇੱਕ ਗਾਣਾ ਆਇਆ ਸੀ, ਕਹਿੰਦੇ ਵੀ ਪੈਂਹਠ ਪੈਂਹਠ ਇੰਚ ਰੱਖੀਆਂ ਨੇ ਘੋੜੀਆਂ, ਪਰ ਇਹ ਇਕਹੱਤਰ ਤੋਂ ਵੀ ਪਲੱਸ ਆ, ਇਕਹੱਤਰ ਪਲੱਸ ਰੱਖੀਆਂ ਨੇ ਘੋੜੀਆਂ। ਭਲਵਾਨਾਂ ਦੇ ਸਟੱਡ ਫਾਰਮ ਤੇ ਅੱਜ ਪਹੁੰਚੇ ਹੋਏ ਆ ਮਿੱਤਰੋ ਆਪਾਂ, ਜਿਹੜਿਆਂ ਕਿ ਇਹ ਮੰਨ ਲਓ ਵੀ ਪੂਰੇ ਇੰਡੀਆ ਦੇ ਵਿੱਚੋਂ ਵੱਡੀਆਂ ਘੋੜੀਆਂ ਦਾ ਰਿਕਾਰਡ ਆ ਇਹਨਾਂ ਦਾ। ਤੇ ਭਲਵਾਨ ਜੀ ਨੇ ਮੇਰੇ ਨਾਲ ਤੇ ਨਾਲ ਸੇਠੀ ਸਾਹਿਬ ਆਏ ਹੋਏ ਸੀ ਪਹਿਲਾਂ ਵੀ, ਇੱਕ ਦੋ ਵਾਰ ਅਸੀਂ ਮਿਲਿਆ, ਬਾਖ ਵੀ ਹੋਈ ਆ। ਤੇ ਨਵਾਂ ਪ੍ਰੋਡਕਟ ਲੈ ਕੇ ਆਏ ਸੀ, ਮੈਂ ਸੋਚਿਆ ਤੁਹਾਡੇ ਨਾਲ ਆਪਾਂ ਸਾਂਝਾ ਕਰੀਏ। ਤੇ ਭਲਵਾਨ ਜੀ ਹੋਰੀ ਕਹਿੰਦੇ ਵੀ ਅਸੀਂ ਕਾਫੀ ਟਾਈਮ ਤੋਂ ਬਾਈ ਹੋਰਾਂ ਨਾਲ ਜੁੜੇ ਹੋਏ ਆ। ਭਲਵਾਨ ਜੀ ਸਵਾਗਤ ਆ ਤੁਹਾਡਾ ਵੀ ਜੀ, ਸੇਠੀ ਸਾਹਿਬ ਤੁਹਾਡਾ ਵੀ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਸੇਠੀ ਸਾਹਿਬ ਤੁਸੀਂ ਜਿਵੇਂ ਭਲਵਾਨ ਜੀ ਨੂੰ ਸਮਝਾ ਰਹੇ ਸੀ ਪਹਿਲਾਂ ਵੀ ਕੁਝ ਨਵਾਂ ਲੈ ਕੇ ਆਏ ਹੋ ਤੁਸੀਂ, ਉਹ ਸਾਡੇ ਮਾੜੇ ਦਰਸ਼ਕਾਂ ਨੂੰ ਵੀ ਦੱਸ ਦਿਓ।
ਹਾਂਜੀ ਹਾਂਜੀ, ਉਹ ਉਹ ਵੀਰੇ ਨਵਾਂ ਹੈਗਾ ਤੁਹਾਡੇ ਮਾਧਿਅਮ ਰਾਹੀਂ ਜੀ।
ਅੱਛਾ ਜੀ,
ਵੈਸੇ ਪਿਛਲੇ ਦੋ ਸਾਲ ਤੋਂ ਉਸ ਪ੍ਰੋਡਕਟ ਦੀ ਰਿਸਰਚ ਕੀਤੀ ਹੈ ਜੀ ਪਹਿਲਾਂ, ਫਿਰ ਉਹਨੂੰ ਹੁਣ ਲਾਂਚ ਕੀਤਾ ਜੀ।
ਅੱਛਾ ਜੀ, ਅਸੀਂ ਹੁਣ ਸੁਣੀ ਆ ਨਾ ਇਹ ਚੀਜ਼।
ਉਹ ਹਾਂ, ਤੁਹਾਡੇ ਵਾਸਤੇ ਫਿਰ ਤਾਂ ਹੀ ਨਵਾਂ ਨਾ ਜੀ। ਮੈਂ ਹੁਣ ਤੁਹਾਨੂੰ ਪ੍ਰੋਡਕਟ ਦਿਖਾਣਾ ਉਹ ਕੀ ਹੈ ਜੀ।
ਠੀਕ ਹੈ ਜੀ। ਅੱਛਾ ਅੱਛਾ ਜੀ,
ਇਹ ਹੈ ਜੀ ਸਟੱਡ ਪ੍ਰੀ ਮਿਕਸ ਗੋਲਡ।
ਅੱਛਾ ਜੀ,
ਪਿੱਛੇ ਨਾ ਟ੍ਰੈਂਡ ਚੱਲ ਪਿਆ ਜੀ ਕੈਟਲ ਦੇ ਵਿੱਚ ਵੀ, ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਕੈਟਲ 'ਚ ਵੀ ਨਾਲ ਕੰਮ ਕਰਦਾ ਜੀ, ਪ੍ਰੀ ਮਿਕਸ ਦਾ।
ਹਾਂਜੀ, ਅੱਛਾ ਜੀ, ਅੱਛਾ ਅੱਛਾ ਜੀ,
ਉਹਦੇ ਵਿੱਚ ਕੀ ਆ, ਫਾਰਮਰ ਕੋਲੇ ਟਾਈਮ ਨਹੀਂ ਹੈਗਾ ਜੀ, ਪਹਿਲਾਂ ਮੈਂ ਉਹਨੂੰ ਲਿਵਰ ਟੌਨਿਕ ਪਾਵਾਂ, ਆਇਰਨ ਟੌਨਿਕ ਪਾਵਾਂ, ਬਾਇਓਟਿਨ ਪਾਵਾਂ।
ਜੀ ਜੀ,
ਉਹਨਾਂ ਨੇ ਪ੍ਰੀ ਮਿਕਸ ਨੂੰ ਇੱਕ ਮੁੱਦਾ ਬਣਾਤਾ ਵੀ ਕੁਛ ਪਾਉਣ ਦੀ ਲੋੜ ਨਹੀਂ, ਇਕੱਲਾ ਪ੍ਰੀ ਮਿਕਸ ਪਾਓ।
ਵੀ ਸਾਰੀਆਂ ਚੀਜ਼ਾਂ ਆ ਗਈਆਂ ਜੀ ਵਿੱਚ ਇਹਦੇ।
ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਗਈਆਂ ਜੀ।
ਹੂੰ,
ਹੁਣ ਸਾਡਾ ਘੋੜਿਆਂ ਦੇ ਵਿੱਚ ਇਹੀ ਲਾਂਚ ਕੀਤਾ ਹੋਇਆ, ਨਾ ਹੀ ਤਾਂ ਫਾਰਮਰ ਕੋਲ ਇੰਨਾ ਸਮਾਂ ਹੈਗਾ ਵੀ ਪਹਿਲਾਂ ਉਹ ਬਾਇਓਟਿਨ ਪਾਵੇ ਜੀ, ਫਿਰ ਉਹ ਲਿਵਰ ਟੌਨਿਕ ਪਾਵੇ ਜੀ, ਫਿਰ ਕੋਈ ਆਇਰਨ ਟੌਨਿਕ ਪਾਵੇ ਜਾਂ ਮਿਨਰਲ ਮਿਕਸਚਰ ਪਾਵੇ, ਨਾ ਹੀ ਉਹਦੇ ਕੋਲ ਸਮਾਂ ਹੈ।
ਅੱਛਾ ਜੀ, ਹੂੰ, ਹਾਂਜੀ, ਹੂੰ, ਹਾਂਜੀ, ਅੱਛਾ ਜੀ,
ਇਹਦੇ ਵਿੱਚ ਸਾਰਾ ਕੁਛ ਹੀ ਹੈ ਜੀ।
ਠੀਕ ਹੈ ਜੀ,
ਇਹ ਪੈ ਗਿਆ ਸਮਝੋ ਸਾਰਾ ਕੁਛ ਹੀ ਪੈ ਗਿਆ ਜੀ।
ਠੀਕ ਹੈ ਜੀ,
ਇਹ ਬਹੁਤ ਵਧੀਆ ਬ੍ਰਾਂਡ ਆ ਜੀ ਆਉਣ ਵਾਲੇ ਸਮੇਂ ਦਾ, ਨਾਮ ਹੋਊਗਾ ਇਹਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਡਕਟ ਦਾ।
ਅੱਛਾ ਜੀ, ਠੀਕ ਹੈ ਜੀ। ਤੇ ਤੁਸੀਂ ਹੁਣ ਮਤਲਬ ਫਾਰਮਾਂ ਦੇ ਉੱਪਰ ਜਾ ਕੇ ਕੰਸਲਟ ਕਰ ਰਹੇ ਹੋ ਜੀ ਫਾਰਮਰਾਂ ਦੇ ਨਾਲ?
ਬਿਲਕੁਲ ਜੀ, ਇਹ ਮੇਰੇ ਪ੍ਰੋਡਕਟ ਪਹਿਲਾਂ ਵੀ ਇਹਨਾਂ ਨੇ ਯੂਜ਼ ਕੀਤਾ, ਬਹੁਤ ਵਧੀਆ ਇਹਨਾਂ ਨੂੰ ਰਿਸਪੌਂਸ ਮਿਲਿਆ ਹੋਇਆ ਜੀ, ਤੇ ਦੁਬਾਰਾ ਇਹਨਾਂ ਨੂੰ ਮੈਂ ਇਹ ਦੇਣ ਆਇਆ ਸੀ ਪ੍ਰੋਡਕਟ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਕੁਦਰਤੀ ਤੁਹਾਡੇ ਨਾਲ ਵੀ ਮੁਲਾਕਾਤ ਹੋ ਗਈ ਤੇ ਇੱਕ ਤੁਹਾਡਾ ਚੈਨਲ ਹੈ ਮਾਧਿਅਮ ਲੋਕਾਂ ਦੇ ਤੱਕ ਮੈਸੇਜ ਪਹੁੰਚਾਉਣ ਦਾ ਜੀ।
ਠੀਕ ਹੈ ਜੀ, ਜੀ। ਬਈ ਇੱਕ ਗੱਲ ਹੋਰ ਵੀ ਹੈ ਨਾ, ਹੁਣ ਅਸੀਂ ਆਏ ਦਿਨ ਪ੍ਰੋਡਕਟਾਂ ਦੀ ਮਤਲਬ ਵੀਡੀਓ ਬਣਾਉਂਦੇ ਹੁੰਦੇ ਆ ਹਨਾ, ਵੀ ਕਿਤੇ ਨਾ ਕਿਤੇ ਕਈ ਸੱਜਣਾਂ ਵੀ ਲੋੜ ਨਹੀਂ ਹੈਗੀ ਜਾਂ ਜਿਵੇਂ ਵੀ ਆ।
ਹਾਂਜੀ, ਮੈਂ ਨਾ ਤੁਹਾਡੀ ਵੀਰੇ ਵੀਡੀਓ ਵੇਖੀ ਸੀ, ਉਹ 'ਚ ਕਿਸੇ ਨੇ ਭਰਾ ਨੇ ਕੋਈ ਗੁੱਸੇ ਵਾਲੀ ਗੱਲ ਨਹੀਂ ਕਮੈਂਟ ਕੀਤਾ ਸੀ, ਪਹਿਲਾਂ ਇੰਨੇ ਵਧੀਆ ਵਧੀਆ ਘੋੜੇ ਤਿਆਰ ਹੁੰਦੇ ਸੀ, ਕਿਹੜੀਆਂ ਦਵਾਈਆਂ ਹੁੰਦੀਆਂ ਸੀ ਉਦੋਂ।
ਹਾਂਜੀ
ਵੀਰੇ ਮੇਰਾ ਉਸ ਤੇ ਤਰਕ ਹੈ ਛੋਟਾ ਜਿਹਾ, ਉਦੋਂ ਕੈਮੀਕਲ ਵਾਲੀਆਂ ਚੀਜ਼ਾਂ ਵੀ ਨਹੀਂ ਹੁੰਦੀਆਂ ਸੀਗੀਆਂ, ਆਪਾਂ ਸ਼ੁੱਧ ਖਾਂਦੇ ਸੀਗੇ ਜੀ ਤੇ ਜਾਨਵਰ ਵੀ ਸ਼ੁੱਧ ਹੀ ਖਾਂਦੇ ਹੁੰਦੇ ਸੀ।
ਹਾਂਜੀ, ਠੀਕ ਹੈ, ਹਾਂ ਬਿਲਕੁਲ ਵੀਰੇ
ਅੱਜ ਕੱਲ੍ਹ ਤਾਂ ਜੰਮਦਾ ਜਵਾਕ ਜ਼ਹਿਰ ਪੀ ਰਿਹਾ ਜੀ ਆਪਦੀ ਮਾਂ ਤੋਂ, ਯੂਰੀਆ ਵਾਲੀ ਚੀਜ਼ ਖਾਂਦੀ ਹੈ, ਉਹ ਜ਼ਹਿਰ ਪਿਆ ਰਹੀ ਹੈ ਜੀ।
ਜੀ, ਬਿਲਕੁਲ, ਹਾਂ,
ਆ ਪਿੱਛੇ ਨਾ ਥੋੜੇ ਥੋੜਾ ਸਮਾਂ ਹੋਇਆ ਯੂਨੀਵਰਸਿਟੀ ਨਾ ਸੈਂਪਲ ਚੈੱਕ ਹੋਇਆ ਲੇਡੀਜ਼ ਦੇ ਦੁੱਧ ਦਾ ਜੀ, ਉਹ 'ਚ ਯੂਰੀਆ ਆਇਆ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ।
ਤੁਸੀਂ ਇਹ ਵੇਖੋ ਵੀ ਜੰਮਦਾ ਜਵਾਕ ਜ਼ਹਿਰ ਪੀ ਰਿਹਾ।
ਹਾਂ, ਜਿਵੇਂ ਹੁਣ ਆਪਾਂ ਕਣਕ ਦੀ ਖੇਤੀ ਕਰ ਰਹੇ ਹਾਂ, ਪਾਣੀ ਲਾਉਣ ਤੋਂ ਪਹਿਲਾਂ ਵੀ ਇੱਕ ਗੱਟਾ ਯੂਰੀਆ ਬਾਅਦ ਚ ਵੀ ਪਾਉਣਾ ਆਪਾਂ ਨੇ।
ਵੀਰੇ ਤੁਸੀਂ ਲਾਈਵ ਦੇਖਦੇ ਹੋਵੋਗੇ, ਬੱਚੇ ਜਦੋਂ ਡਿਲੀਵਰੀ ਹੁੰਦੀ ਹੈ ਪਹਿਲਾਂ ਬੱਚਾ ਹਸਪਤਾਲ ਜਾਂਦਾ ਜੀ ਬੱਚਿਆਂ ਦੇ, ਘਰੇ ਬਾਅਦ ਚ ਆਉਂਦਾ।
ਹਾਂਜੀ ਹਾਂਜੀ ਹਾਂਜੀ, ਹੂੰ, ਠੀਕ ਹੈ।
ਕਾਰਨ ਕੀ ਹੈ? ਜ਼ਹਿਰ, ਡੁਪਲੀਕੇਟ ਚੀਜ਼।
ਇਹ 'ਚ ਫਿਰ ਤੁਹਾਡਾ ਕੀ ਤੁਸੀਂ ਦਾਅਵਾ ਕਰਦੇ ਹੋ ਸੇਠ ਸਾਹਿਬ ਇਹਦਾ ਜੀ?
ਇਹਦੇ ਵਿੱਚ ਸਾਰਾ ਆਯੁਰਵੈਦਿਕ, ਸਾਰਾ ਹਰਬਲ ਪ੍ਰੋਡਕਟ ਹੈ, ਚਾਹੇ ਤੁਸੀਂ ਲੈਬ ਤੇ ਟੈਸਟ ਕਰਾ ਲਿਓ, ਕੁਛ ਵੀ ਤੁਹਾਨੂੰ ਕੈਮੀਕਲ ਨਹੀਂ ਮਿਲੂ।
ਜੀ ਜੀ ਜੀ
ਇਹਨੇ ਮੇਨ ਕੰਮ ਕਰਨਾ ਹਾਈਟ ਤੇ, ਲਿਵਰ ਟੌਨਿਕ ਦੀ ਲੋੜ ਨਹੀਂ, ਬਾਇਓਟਿਨ ਦੀ ਲੋੜ ਨਹੀਂ, ਆਇਰਨ ਟੌਨਿਕ ਦੀ ਲੋੜ ਨਹੀਂ, ਮਿਨਰਲ ਮਿਕਸਚਰ ਦੀ ਲੋੜ ਨਹੀਂ, ਮੈਂ ਸਾਰਾ ਕੁਝ ਵਿੱਚ ਹੀ ਦੇਤਾ ਜੀ।
ਜੀ, ਜੀ। ਜੀ। ਠੀਕ ਹੈ ਜੀ।
ਤਾਂ ਹੀ ਇਹਦਾ ਨਾਂ ਰੱਖਤਾ ਪ੍ਰੀ ਮਿਕਸ, ਸਟੱਡ ਪ੍ਰੀ ਮਿਕਸ ਗੋਲਡ ਜੀ।
ਠੀਕ ਹੈ ਜੀ। ਜੀ। ਜੀ।
ਸਿਰਫ ਢਾਈ ਕਿਲੋ ਦੀ ਪੈਕਿੰਗ ਹੈ ਜੀ, ਸਿਰਫ ਢਾਈ ਕਿਲੋ।
ਅੱਛਾ, ਇਹਦੀ ਢਾਈ ਕਿਲੋ ਦੀ ਪੈਕਿੰਗ, ਨਾ ਵੱਡੀ ਨਾ ਛੋਟੀ ਜੀ।
ਵੱਡੀ ਹਜੇ ਲੈ ਕੇ ਆਉਂਗਾ, ਵੱਡੀ ਲੈ ਕੇ ਨਹੀਂ ਆਇਆ ਮੈਂ ਹਜੇ, ਸਿਰਫ ਢਾਈ ਕਿਲੋ ਤੇ ਕੰਮ ਕਰ ਰਹੇ ਹਾਂ ਜੀ।
ਹੂੰ। ਠੀਕ ਹੈ ਜੀ। ਜੀ।
ਤੁਸੀਂ ਘੱਟੋ ਘੱਟ ਜੇ ਅਲੱਗ-ਅਲੱਗ ਚੀਜ਼ਾਂ ਪਾਉਂਗੇ ਦਸ ਹਜ਼ਾਰ ਰੁਪਏ ਲੱਗ ਜਾਂਦਾ ਜੀ, ਕੱਲੀ ਤਿੰਨ ਹਜ਼ਾਰ ਰੁਪਏ ਦੀ ਮਿਲੂਗੀ, ਸਾਰਾ ਕੁਝ ਵਿੱਚ ਹੀ ਹੈ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਫੇਰ ਵੀਰੇ ਰਿਪੀਟ ਗੱਲ ਕਰ ਰਿਹਾ, ਭਰਾਵਾਂ ਕੋਲੇ ਟਾਈਮ ਹੈ ਨਹੀਂ, ਮੈਂ ਪਹਿਲਾਂ ਬਾਇਓਟਿਨ ਪਾਵਾਂ, ਫਿਰ ਲੀਵਰ ਪਾਵਾਂ, ਫਿਰ ਮਿਨਰਲ ਮਿਕਸਚਰ ਪਾਵਾਂ, ਫਿਰ ਮੈਂ ਕੋਈ ਆਇਰਨ ਟੌਨਿਕ ਪਾਵਾਂ, ਸਾਰਾ ਕੁਝ ਵਿੱਚ ਹੈ, ਕੁਛ ਨਹੀਂ ਐਕਸਟਰਾ ਦੇਣ ਦੀ ਲੋੜ।
ਹੂੰ। ਜੀ। ਠੀਕ ਹੈ ਜੀ। ਠੀਕ ਹੈ ਜੀ।
ਛੋਟੇ ਬੱਚਿਆਂ ਦੇ ਵਿੱਚ ਇਹਦੀ ਡੋਜ਼ ਹੈਗੀ ਹੈ ਜੀ ਦੋ ਤੋਂ ਚਾਰ ਮਹੀਨੇ ਦੇ ਵਿੱਚ ਦਸ ਤੋਂ ਪੰਦਰਾਂ ਗ੍ਰਾਮ, ਦਸ ਦਸ ਗ੍ਰਾਮ ਸਵੇਰੇ ਸ਼ਾਮ ਦੇ ਦਿਓ।
ਜੀ। ਜੀ।
ਜਿਹੜਾ ਪੰਜ ਮਹੀਨੇ ਤੋਂ ਸੱਤ ਮਹੀਨੇ ਦਾ ਜੀ, ਉਹਨੂੰ ਦੇ ਦਿਓ ਜੀ ਪੱਚੀ ਤੋਂ ਤੀਹ ਗ੍ਰਾਮ, ਪੰਦਰਾਂ ਪੰਦਰਾਂ ਸਵੇਰੇ ਗ੍ਰਾਮ।
ਹਾਂਜੀ।
ਤੇ ਜਿਹੜਾ ਅੱਠ ਤੋਂ ਸਾਲ ਦੇ ਵਿੱਚ ਵਿੱਚ ਹੈਗਾ ਉਹਨੂੰ ਵੀਹ ਵੀਹ ਗ੍ਰਾਮ ਸਵੇਰੇ ਸ਼ਾਮ, ਜਿਹੜਾ ਸਾਲ ਪਲੱਸ ਉਹਨੂੰ ਪੰਜਾਹ ਗ੍ਰਾਮ, ਪੱਚੀ ਪੱਚੀ ਸਵੇਰੇ ਸ਼ਾਮ ਦੇ ਦਿਓ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹ ਇੱਕ ਟਾਈਮ ਨਹੀਂ ਪਾ ਸਕਦੇ ਵੀ ਦੋਹੇ ਟਾਈਮ ਪਾਉਣਾ ਪੈਣਾ ਆਪਾਂ ਨੂੰ?
ਚਾਹੇ ਇੱਕ ਟਾਈਮ ਦੇ ਦਿਓ, ਦੋ ਦੋ ਟਾਈਮ ਦੋਗੇ ਸਵਾਦ ਜਿਹਾ ਬਣ ਜਾਂਦਾ ਜੀ ਐਨੀਮਲ।
ਅੱਛਾ ਜੀ। ਠੀਕ ਹੈ ਜੀ।
ਦੋ ਟਾਈਮ ਤਾਂ ਇੰਨਾ ਕੁ ਤਾਂ ਸਮਾਂ ਹੁੰਦਾ ਜੀ।
ਠੀਕ ਹੈ ਜੀ।
ਇੱਕ ਛੋਟੀ ਜਿਹੀ ਪੰਕਤੀ ਐਡ ਕਰੂੰਗਾ ਜੀ।
ਹਾਂਜੀ।
ਗੁਰੂ ਪਾਤਸ਼ਾਹ ਕਹਿੰਦੇ ਆ, ਜਿੱਥੇ ਮੈਂ ਖੁਸ਼ ਹੁੰਦਾ ਉੱਥੇ ਦੁੱਧ ਤੇ ਪੁੱਤ ਦੀ ਦਾਤ ਦਿੰਦਾ ਜੀ, ਜਿੱਥੇ ਮੈਂ ਮਿਹਰਬਾਨ ਹੁੰਦਾ ਉੱਥੇ ਦੁੱਧ ਪੁੱਤ ਤੇ ਘੋੜਾ ਦਿੰਦਾ।
ਹਾਂਜੀ। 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 ਜੀ।
ਇਹ ਹਰ ਕਿਸੇ ਦੀ ਹਿੰਮਤ ਨਹੀਂ ਹੈਗੀ ਘੋੜਾ ਰੱਖਣ ਦੀ, ਇਹ ਇਹਨਾਂ ਸੱਜਣਾ ਦੀ ਮਿਹਰਬਾਨੀ ਆ, ਗੁਰੂ ਪਾਤਸ਼ਾਹ ਦੀ ਕਿਰਪਾ, ਇਹਨਾਂ ਨੂੰ ਬਲ ਬਖਸ਼ਿਆ ਇਹਨਾਂ ਦੀ ਸੇਵਾ ਕਰਨ ਦਾ ਜੀ।
ਬਿਲਕੁਲ ਜੀ।
ਇਹ ਹਰ ਕੋਈ ਨਹੀਂ ਰੱਖ ਸਕਦਾ, ਇਹਨਾਂ ਦੀ ਸੇਵਾ ਨਹੀਂ ਕਰ ਸਕਦਾ ਜੀ।
ਬਿਲਕੁਲ ਜੀ। ਠੀਕ ਹੈ ਜੀ।
ਠੀਕ ਹੈ ਜੀ, ਇੰਨੀ ਕੁ ਮੇਰਾ ਮੈਸੇਜ ਹੈ ਜੀ, ਇੰਨਾ ਕੁ ਧੰਨਵਾਦ ਆ ਸਾਰਿਆਂ ਦਾ ਜੀ।
ਨਹੀਂ ਬਿਲਕੁਲ ਜੀ। ਜੀ। ਤੇ ਇਹ ਮਿਲੂਗੀ ਕਿੱਥੋਂ ਜੀ? ਬਹੁਤ ਦੋਸਤ ਵੈਸੇ ਤਾਂ ਤੁਹਾਡਾ ਚਲੋ ਅਸੀਂ ਨੰਬਰ ਵੀ ਦੇ ਦਾਂਗੇ, ਕੰਟੈਕਟ ਨੰਬਰ ਦੇ ਦਾਂ
ਇਹ ਤੁਸੀਂ ਫਿਲਹਾਲ ਮੈਂ ਅਵੇਲੇਬਲ ਕਿਤੇ ਨਹੀਂ ਕਰਾਇਆ ਜੀ, ਉਹਦੇ ਵਿੱਚ ਕਾਰਨ ਹੈ ਮੈਡੀਕਲ ਸਟੋਰਾਂ ਵਾਲੇ ਆਧਾਰ ਮੰਗਦੇ, ਆਪਾਂ ਆਧਾਰ ਵੇਚ ਦਿੰਦੇ।
ਜੀ। ਠੀਕ ਹੈ ਜੀ।
ਸਿੰਪਲ ਫੰਡ ਹੈ ਜੀ, ਸੱਚਾਈ ਹੈ ਜਿਹੜੀ ਸੱਚਾਈ ਹੈ।
ਜੀ।
ਆਨਲਾਈਨ ਆਰਡਰ ਕਰੋ, ਘਰ ਤੱਕ ਪਹੁੰਚ ਤਿੰਨ ਹਜ਼ਾਰ ਦੀ ਮਿਲੂਗੀ ਜੀ।
ਠੀਕ ਹੈ ਜੀ।
ਹਾਂਜੀ,
ਲੋ ਮਿੱਤਰੋ, ਬਾਈ ਜੀ ਹੋਰੀ ਅਸੀਂ ਤਾਂ ਮਤਲਬ ਪਹਿਲੀ ਵਾਰ ਸੁਣੀ ਆਪਾਂ ਨੇ ਚੀਜ਼ ਹਨਾ, ਤੇ ਪ੍ਰੋਡਕਟ ਲੈ ਕੇ ਆਏ ਨੇ ਵੀ ਸਾਰਾ ਕੁਝ ਆਲ ਓਵਰ ਵਿੱਚ ਆ, ਪ੍ਰੀਮਿਕਸ ਨਾਮ ਆ ਤੇ ਨੰਬਰ ਦੱਸਤਾ ਬਾਈ, ਸਟੱਡ ਪ੍ਰੀਮਿਕਸ ਗੋਲਡ।
Stud premix gold ਜੀ। ਹਾਂਜੀ,
ਠੀਕ ਆ, ਬਾਕੀ ਤੁਹਾਡੇ ਨਾਲ ਸਾਰੇ ਕੰਸਲਟ ਕਰ ਲੈਣਗੇ।
ਬਿਲਕੁਲ ਬਿਲਕੁਲ ਜੀ।
ਜਿੰਨੀ ਮੋਟੀ ਮੋਟੀ ਜਾਣਕਾਰੀ ਸੀ ਸੇਠ ਸਾਹਿਬ ਦੋਸਤਾਂ ਤੱਕ ਪਹੁੰਚ ਗਈ ਹੁਣ।
ਹਾਂਜੀ, ਪਹੁੰਚ ਗਈ ਜੀ, ਧੰਨਵਾਦ।
ਲੋ ਮਿੱਤਰੋ, ਜਿਵੇਂ ਦੀ ਤੁਹਾਨੂੰ ਚੀਜ਼ ਲੱਗੂ ਰਿਜ਼ਲਟ ਲੈ ਕੇ ਦੇਖ ਲਓ ਵੀ ਕਿਵੇਂ ਦਾ ਤੁਹਾਨੂੰ ਰਿਜ਼ਲਟ ਮਿਲਦਾ, ਕਿਉਂਕਿ ਕੋਈ ਚੀਜ਼ ਵਰਤਦੇ ਆ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡੇ।
ਹਾਈਟ ਤੇ ਵੀਰੇ ਬਹੁਤ ਵਧੀਆ ਕੰਮ ਕਰੂ ਇਹ ਪ੍ਰੋਡਕਟ।
ਅੱਛਾ ਜੀ।
ਅੱਜ ਕੱਲ੍ਹ ਮੇਨ ਮੁੱਦਾ ਹਾਈਟ ਬਣਿਆ ਹੋਇਆ, ਉਹਦੇ ਵਿੱਚ ਬਰੀਡ ਪਿੱਛੇ ਵੀ ਉਹਦਾ ਮਾਂ-ਬਾਪ ਵੀ ਵੇਖਿਆ ਜਾਂਦਾ ਵੀ ਕਿਹੜਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਹਾਈਟ ਤੇ ਜ਼ਰੂਰ ਕੰਮ ਕਰੂਗਾ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡੇ।